ਅੱਜ ਮੈਂ ਇੱਥੇ ਆਇਆ ਸੀ ਪੀਏਯੂ ਦੇ ਮੇਲੇ ਦੇ ਉੱਤੇ ਤੇ ਮੈਂ ਦੇਖਿਆ, ਕਿਉਂਕਿ ਜਿਹੜੇ ਪੀਏਯੂ ਦੇ ਮੌਸਮ ਵਿਭਾਗ ਦੇ ਜਿਹੜੇ ਵਿਗਿਆਨੀ ਨੇ, ਉਹਨਾਂ ਦੇ ਉੱਤੇ ਹਰ ਇੱਕ ਦੀਆਂ ਨਜ਼ਰਾਂ ਲੱਗੀਆਂ ਹੁੰਦੀਆਂ ਕਿ ਕੀ ਮੌਸਮ ਦੇ ਬਾਰੇ ਦੱਸਦੇ ਨੇ। ਪਰ ਅੱਜ ਅਸੀਂ ਹੈਰਾਨ ਰਹਿ ਗਏ ਕਿ ਕੀ ਮੌਸਮ ਵਿਭਾਗ ਦੇ ਜਿਹੜੇ ਵਿਗਿਆਨੀ ਆ, ਉਹਨਾਂ ਦੀ ਕੀ ਗੱਲ ਰਾਏ ਨਹੀਂ ਲਈ ਗਈ ਪੀਏਯੂ ਦੇ ਮਤਲਬ ਪ੍ਰਸ਼ਾਸਨ ਦੇ ਕੋਲੋਂ, ਜਾਂ ਰਾਏ ਲੈ ਕੇ ਵੀ ਅਣਗੌਲਿਆ ਕਰ ਦਿੱਤਾ ਗਿਆ, ਜਿਸ ਕਰਕੇ ਅੱਜ ਬਾਰਿਸ਼ ਹੋਈ ਤੇ ਕਾਫੀ ਲੋਕਾਂ ਦਾ ਜਿਹੜਾ ਨੁਕਸਾਨ ਹੋਇਆ। ਮਤਲਬ ਮੇਲੇ ਦੇ ਜਿਹੜਾ ਵਾ, ਮਤਲਬ ਕਿਸਾਨ ਵੀ ਜਿਹੜੇ ਆ ਉਹ ਵੀ ਪਰੇਸ਼ਾਨ ਹੋਏ।
ਜੀ ਵੀ ਅੱਗੇ ਵੀ ਮੀਂਹ ਦਾ ਇਹਨਾਂ ਨੂੰ ਪਊ ਦਾ ਕਹਿ ਦਿੰਦੇ ਆ ਵੀ ਉਦੋਂ ਐਂ ਪਊਗਾ ਮੀਂਹ, ਪਹਿਲਾਂ ਪਊਗਾ, ਜਦੋਂ ਵੀ ਦੱਸ ਦਿੰਦੇ ਆ। ਹੁਣ ਅੱਜ ਇਹਨਾਂ ਨੂੰ ਪਤਾ ਨਹੀਂ ਲੱਗਿਆ ਵੀ ਮੀਂਹ ਪੈ ਰਿਹਾ ਵਾ।
ਕਿਸ ਤਰ੍ਹਾਂ ਦਾ ਮਾਹੌਲ ਦੇਖਣ ਨੂੰ ਮਿਲਿਆ ਅੰਦਰ ਜਦੋਂ ਬਾਰਿਸ਼ ਹੋਈ ਹੈ?
ਮਾਹੌਲ ਜੀ ਸਾਰੀਆਂ ਸਟਾਲਾਂ ਸਟੂਲਾਂ ਸਭ ਬੇਕਾਰ ਹੋ ਗਿਆ ਕੰਮ, ਸਭ ਦਾ ਨੁਕਸਾਨ ਹੀ ਹੋ ਗਿਆ ਸਾਰਿਆਂ ਦਾ। ਤੰਬੂਆਂ ਦੇ ਵਿੱਚ ਪਾਣੀ ਪਿਆ ਫਿਰਦਾ, ਚਰਗਲ ਹੋਈ ਫਿਰਦੀ ਆ ਜੀ ਅੰਦਰ, ਤਾਂ ਕਰਕੇ।
ਦੋ ਦਿਨਾਂ ਦਾ ਮੇਲਾ ਹੈਗਾ, ਅੱਜ ਪਹਿਲਾ ਦਿਨ ਹੈ।
ਹਾਂਜੀ, ਅੱਜ ਪਹਿਲਾ ਦਿਨ ਆ, ਦੂਜਾ ਦਿਨ ਵੀ ਖਰਾਬ ਹੀ ਹੋ ਗਿਆ ਜੀ। ਪਹਿਲੇ ਜਦੋਂ ਪਹਿਲਾ ਖਰਾਬ ਹੋ ਗਿਆ, ਦੂਜਾ ਵੀ ਖਰਾਬ ਹੀ ਆ ਜੀ ਬਾਰਿਸ਼ ਦਾ ਕਰਕੇ।
ਮੌਸਮ ਖਰਾਬ ਹੋ ਗਿਆ, ਦੁਕਾਨਾਂ ਦਕੂਨਾਂ ਤੇ ਥੋੜਾ ਬੰਦ ਹੋ ਗਿਆ।
ਕੀਚੜ ਕਿੰਨਾ ਕੁ ਭਾਜੀ? ਕੀਚੜ ਕਿੰਨਾ ਕੁ ਅੰਦਰ?
ਚਿੱਕੜ ਦਾ ਬਹੁਤ ਜ਼ਿਆਦਾ ਆ।
ਚਿੱਕੜ ਵਾਹਵਾ ਹੀ ਹੋ ਗਿਆ ਜੀ।
ਇਹ ਤਾਂ ਇਹਨਾਂ ਨੂੰ ਮੌਸਮ ਵਿਭਾਗ ਵਾਲਿਆਂ ਨੂੰ ਚਾਹੀਦਾ ਸੀ ਪਹਿਲਾਂ ਵੀ ਮੇਲਾ ਉਹ ਗਾਂਹ ਵਾਲੀਆਂ ਤਰੀਕਾਂ 'ਚ ਰੱਖਦੇ।
ਪਹਿਲਾਂ ਇਹਨੂੰ ਦੇਖ ਕੇ
ਲੋਕਾਂ ਦੇ ਕਈਆਂ ਦੇ ਬੀਜ ਲੈ ਕੇ ਆਏ ਆ, ਉਹ ਪਰ ਜੱਟ ਪਰੇਸ਼ਾਨ ਬਹੁਤ ਜ਼ਿਆਦਾ ਹੁੰਦੇ ਆ। ਇਹਨਾਂ ਨੂੰ ਮਾੜਾ ਮੋਟਾ ਦੇਖਣਾ ਚਾਹੀਦਾ ਵਾ। ਸਾਨੂੰ ਜ਼ਿਮੀਂਦਾਰਾਂ ਨੂੰ ਇਹ ਕੀ ਦੱਸ ਦੇਣਗੇ ਵੀ ਮੌਸਮ ਕਦੋਂ ਪੈਂਦਾ, ਮੀਂਹ ਕਦੋਂ ਪਊਗਾ, ਨਹੀਂ ਪਊਗਾ।
ਉਹ ਤਾਂ ਕਹਿੰਦੇ ਨਵੀਆਂ ਤਕਨੀਕਾਂ ਸਾਡੇ ਕੋਲ।
ਨਵੀਂ ਤਕਨੀਕ ਹੈ, ਇਹਨਾਂ ਤੋਂ ਆਹ ਇੰਨੀ ਕੁ ਤਾਂ ਹੱਲ ਨਹੀਂ ਹੋਈ। ਅੱਗੇ ਅੱਗੇ ਪਿੱਛੇ ਪਹਿਲੀ ਵਾਰ ਵੀ ਇਦੋਂ ਮੀਂਹ ਪੈਂਦਾ ਰਿਹਾ ਵਾ।
संदीप है जी।
ਕਿੱਥੋਂ ਆਏ ਤੁਸੀਂ?
करनाल से।
ਹਰਿਆਣਾ ਦੇ। ਕੀ ਮਾਹੌਲ ਦੇਖ ਰਹੇ ਹੋ ਤੁਸੀਂ?
बस बारिश का माहौल है, बारिश ने सारा खराब कर दिया।
सरकारों को ध्यान देना चाहिए इस पर।
बिल्कुल ध्यान देना चाहिए।
कैसा लग रहा है अंदर कीचड़ कितना है?
बहुत ज़्यादा कीचड़ है।
ਆਪਣੇ ਪ੍ਰੋਡਕਟ ਬਾਰੇ ਦੱਸ ਸਕਦੇ ਹਾਂ ਜੀ।
ਬਾਰਿਸ਼ ਵੀ ਪਈ ਹੈ ਨਾ, ਸਟਾਲ ਲੱਗੇ ਤੁਹਾਡੇ?
ਹਾਂਜੀ, ਬਾਰਿਸ਼ ਪਈ ਹੈਗੀ ਹੈ ਜੀ। ਹੁਣ ਆਪਾਂ ਇਹ ਤਾਂ ਕੁਦਰਤੀ ਹੈਗੀ ਹੈ ਚੀਜ਼ਾਂ, ਇਹਨਾਂ ਨੂੰ ਅਸੀਂ ਰੋਕ ਨਹੀਂ ਸਕਦੇ। ਠੀਕ ਹੈ ਜੀ।
ਕਿਸਾਨ ਜਿਹੜੇ ਆਉਂਦੇ ਉਹਨਾਂ ਨੂੰ
ਕਿਸਾਨਾਂ ਵਾਸਤੇ ਬਹੁਤ ਮੁਸ਼ਕਿਲ ਹੋ ਜਾਂਦੀ ਹੈ।
ਉਹੀ ਤੁਹਾਡੇ ਗਾਹਕ ਨੇ।
ਉਹੀ ਸਾਡੇ ਗਾਹਕ ਹੈ, ਬਿਲਕੁਲ ਸਹੀ ਗੱਲ ਹੈ।
ਤੇ ਕੀ ਕਹਿਣਾ ਚਾਹੋਗੇ ਸਰਕਾਰਾਂ ਨੂੰ ਵੀ ਤਿਆਰੀਆਂ ਕਿੱਦਾਂ ਦੀ ਚਾਹੀਦੀਆਂ?
ਸਰਕਾਰ, ਇਸ 'ਚ ਸਰਕਾਰ ਵੀ ਦੇਖੋ ਜੀ ਕੁਝ ਨਹੀਂ ਕਰ ਸਕਦੀ, ਆਪਾਂ ਕਿਸੇ ਨੂੰ ਇਲਜ਼ਾਮ ਲਗਾਉਣ ਵਾਲੀ ਗੱਲ ਹੋ ਜਾਂਦੀ ਹੈ। ਇਹ ਤਾਂ ਕੁਦਰਤੀ ਹੈ।